ਇੱਕ ਪਾਸੇ ਬੰਦੀ ਸਿੰਘਾਂ ਦਾ ਮੁੱਦਾ ਤੇ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਦੇ ਉੱਤੇ ਦੁਬਾਰਾ ਐਨਐਸਏ ਲਗਾ ਦਿੱਤੀ ਤੇ ਇਸ ਗੱਲ ਨੂੰ ਲੈ ਕੇ ਹੁਣ ਲਗਾਤਾਰ ਸਿੱਖ ਜਥੇਬੰਦੀਆਂ ਵਿਰੋਧ ਕਰ ਰਹੀਆਂ ਨੇ, ਪਰੰਤੂ ਆਮ ਆਦਮੀ ਪਾਰਟੀ ਅੱਜ ਦਿੱਲੀ ਦੇ ਵਿੱਚ ਇੱਕ ਪ੍ਰਦਰਸ਼ਨ ਤਾਂ ਕਰ ਰਹੀ ਹੈ ਤੇ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ ਤੇ ਦਿੱਲੀ ਦੇ ਸਾਰੇ ਜਿਹੜੇ ਲੀਡਰਸ਼ਿਪ ਆ ਦਿੱਲੀ ਨੂੰ ਜਾ ਰਹੀ ਹੈ ਤੇ ਜਦੋਂ ਬੰਦੀ ਸਿੰਘਾਂ ਦੀ ਗੱਲ ਹੁੰਦੀ ਹੈ ਤੇ ਜਦੋਂ ਅੰਮ੍ਰਿਤਪਾਲ ਦੀ ਗੱਲ ਹੁੰਦੀ ਹੈ ਤਾਂ ਉਦੋਂ ਸਿਆਸਤਦਾਨ ਚੁੱਪ ਵੱਟ ਲੈਂਦੇ ਨੇ। ਇਹ ਬਿਆਨ ਸਿੱਖ ਨੌਜਵਾਨ ਦੇ ਵੱਲੋਂ ਦਿੱਤੇ ਗਏ ਨੇ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਹੁਣ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਤੇ ਈਡੀ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਤਾਂ ਸਿੱਖ ਜਥੇਬੰਦੀਆਂ ਦੇ ਵੱਲੋਂ ਜਿਹੜਾ ਇਸ ਗੱਲ ਨੂੰ ਲੈ ਕੇ ਵਿਰੋਧ ਵੀ ਕੀਤਾ ਜਾ ਰਿਹਾ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਤਾਂ ਸਾਰੀ ਆਮ ਆਦਮੀ ਪਾਰਟੀ ਸਾਰੀ ਦਿੱਲੀ ਨੂੰ ਭੱਜ ਗਈ, ਪਰੰਤੂ ਜਦੋਂ ਸਿੱਖਾਂ ਦੇ ਉੱਤੇ ਗੱਲ ਆਉਂਦੀ ਹੈ ਤਾਂ ਅੱਜ ਤੱਕ ਬੰਦੀ ਸਿੰਘਾਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ 30 ਸਾਲਾਂ ਤੋਂ ਬੰਦ ਸਾਡੇ ਸਿੰਘ ਨੇ ਤੇ ਜਿਸ ਦੇ ਦੌਰਾਨ ਅੱਜ ਤੱਕ ਕਿਸੇ ਵੀ ਸਿਆਸਤਦਾਨ ਨੇ ਪੱਖ ਨਹੀਂ ਲਿੱਤਾ ਤੇ ਨਾ ਹੀ ਕਦੇ ਪ੍ਰਦਰਸ਼ਨ ਕੀਤਾ ਹੈ ਤੇ ਭਾਈ ਅੰਮ੍ਰਿਤਪਾਲ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਤੇ ਐਨਐਸਏ ਲਗਾ ਦਿੱਤੀ ਤੇ ਹੁਣ ਤੱਕ ਕਿਸੇ ਵੀ ਜਿਹੜਾ ਸਿੱਖ ਪੰਥਕ ਨੂੰ ਲੈ ਕੇ ਅੱਜ ਤੱਕ ਲੀਡਰਾਂ ਦਾ ਕੋਈ ਵੱਡਾ ਬਿਆਨ ਨਹੀਂ ਆਇਆ ਤੇ ਕੋਈ ਵੀ ਪ੍ਰਦਰਸ਼ਨ ਆ ਜਿਹੜਾ ਨਹੀਂ ਕੀਤਾ ਗਿਆ। ਕਿਉਂ ਬਾਰ-ਬਾਰ ਜਿਹੜੀ ਸਿੱਖ ਜਥੇਬੰਦੀਆਂ ਦੇ ਨਾਲ ਹੀ ਹਰ ਵਾਰ ਧੱਕਾ ਹੁੰਦਾ ਹੈ, ਕਿਉਂ ਹੀ ਸਿੱਖ ਜਥੇਬੰਦੀਆਂ ਦੇ ਨਾਲ ਇਸ ਤਰ੍ਹਾਂ ਕੀਤਾ ਜਾਂਦਾ ਹੈ? ਤੇ ਅੱਜ ਆਮ ਆਦਮੀ ਪਾਰਟੀ ਦੇ ਜਦੋਂ ਕਨਵੀਨਰ ਅਰਵਿੰਦ ਕੇਜਰੀਵਾਲ ਗ੍ਰਿਫਤਾਰ ਹੋ ਗਏ ਤਾਂ ਸਾਰੀ ਆਮ ਆਦਮੀ ਪਾਰਟੀ ਅੱਜ ਦਿੱਲੀ ਨੂੰ ਤੁਰ ਪਈ ਹੈ ਤੇ ਜਿਸ ਤੋਂ ਬਾਅਦ ਹੁਣ ਸਿੱਖ ਜਥੇਬੰਦੀਆਂ ਇਸ ਗੱਲ ਨੂੰ ਲੈ ਕੇ ਵਿਰੋਧ ਕਰ ਰਹੀਆਂ ਨੇ ਤੇ ਕਿਉਂ ਉਹਨਾਂ ਨੇ ਕਿਹਾ ਕਿ ਸਿੱਖਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਤੇ ਇਸ ਗੱਲ ਨੂੰ ਲੈ ਕੇ ਲਗਾਤਾਰ ਸਰਕਾਰ ਦੇ ਉੱਤੇ ਪਲਟਵਾਰ ਵੀ ਕੀਤੇ ਗਏ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ।
ਜੇਕਰ ਤਾਂ ਦਿੱਲੀ ਦਾ ਬੰਦਾ ਫੜਿਆ ਜਾਵੇ, ਉਹਦੇ ਹੱਕ ਦੇ ਵਿੱਚ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਦੀ ਧਰਤੀ ਤੇ ਤੁਸੀਂ ਇਕੱਠੇ ਹੋ ਜਾਂਦੇ ਹੋ। ਜਦੋਂ ਉਹੀ ਅੰਬ ਸਾਹਿਬ ਜੀ ਦੀ ਧਰਤੀ ਤੇ ਬੰਦੀ ਸਿੰਘਾਂ ਵਾਸਤੇ ਇਕੱਠ ਰੱਖਿਆ, ਉਦੋਂ ਤੁਸੀਂ ਤੁਹਾਡੇ ਜੋ ਪੱਗਾਂ 'ਚ ਸਿਰ ਫਸਾ ਕੇ ਕੋਈ ਪਹੁੰਚਿਆ ਨਹੀਂ ਹੋਵੇਗਾ। ਤੁਹਾਡੀਆਂ ਜ਼ਮੀਰਾਂ ਮਰ ਗਈਆਂ, ਸੱਚ ਮੁੱਚ ਹੀ ਤੁਸੀਂ ਪੱਗਾਂ 'ਚ ਸਿਰ ਫਸਾਏ ਹੋਏ ਨੇ। ਜਿਹੜਾ ਦਿੱਲੀ ਦਾ ਉਹ ਬੰਦਾ, ਉਹਨੇ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਰਿਹਾਈ ਨੂੰ ਰੋਕ ਕੇ ਰੱਖਿਆ, ਉਹਨੇ ਸਾਡੇ ਨੌਜਵਾਨਾਂ ਨੂੰ ਡਿਬਰੂਗੜ੍ਹ ਜੇਲ੍ਹ ਤੱਕ ਪਹੁੰਚਾਇਆ। ਤੁਸੀਂ ਉਹਦੇ ਹੱਕ ਦੇ ਵਿੱਚ ਉੱਥੇ ਦਿੱਲੀ ਦੀ ਧਰਤੀ ਤੇ ਜਾ ਕੇ ਰੁੱਖਾਂ ਦੇ ਨਾਲ ਝੂੜ ਝੂੜ ਕੇ ਲੱਤਾਂ ਮਾਰਦੇ ਜੋ, ਉਹਦੇ ਵਾਸਤੇ ਤੁਸੀਂ ਪਰਚੇ ਪਵਾਉਣ ਵਾਸਤੇ ਤਿਆਰ ਹੋ, ਜੇਲ੍ਹਾਂ ਵਿੱਚ ਜਾਣ ਵਾਸਤੇ ਤਿਆਰ ਜੋ। ਜਿਨ੍ਹਾਂ ਨੇ ਤੁਹਾਡੀ ਕੌਮ ਦੀ ਇੱਜ਼ਤ ਨੂੰ ਬਚਾਇਆ, ਕੌਮ ਦੀ ਲੱਥੀ ਹੋਈ ਪੱਗ ਨੂੰ ਸਿਰ ਤੇ ਟਿਕਾਇਆ, ਉਹਨਾਂ ਬੰਦੀ ਸਿੰਘਾਂ ਵਾਸਤੇ ਤੁਹਾਡੇ ਮੂੰਹ ਚੋਂ ਇੱਕ ਬੋਲ ਨਹੀਂ ਨਿਕਲਿਆ 92 ਦੇ 92 ਚੋਂ। ਤੁਹਾਡੇ ਮੂੰਹ ਉਦੋਂ ਬੰਦ ਹੋ ਗਏ, ਬੰਦੀ ਸਿੰਘਾਂ ਵਾਸਤੇ ਤੁਹਾਡੇ ਮੂੰਹਾਂ ਤੇ ਚੇਪੀਆਂ ਲੱਗ ਗਈਆਂ। ਇੱਕ ਦਿੱਲੀ ਦੇ ਬੰਦੇ ਵਾਸਤੇ ਤੁਸੀਂ ਸਾਰੇ ਖਲੋ ਕੇ ਉੱਠ ਗਏ। ਤੁਹਾਡੀ ਜ਼ਮੀਰ ਮਰੀ ਹੋਈ ਹੈ। ਜਿਸ ਤਰ੍ਹਾਂ ਤੁਹਾਨੂੰ ਉਹ ਦਿੱਲੀ ਦੇ ਬੰਦੇ ਕਹਿੰਦੇ ਨੇ, ਉਸੇ ਤਰ੍ਹਾਂ ਤੁਸੀਂ ਬੋਲਦੇ ਹੋ। ਤੁਹਾਡੀਆਂ ਜ਼ਮੀਰਾਂ ਮਰ ਗਈਆਂ, ਤੁਸੀਂ ਖੇਹ ਹੋ ਗਏ।